ਤੇ ਜੋ ਅੱਜ ਅ, ਕਾਲਾ ਮੋਰਚੇ ਵਾਲਾ ਜੋ ਸਾਰਾ ਪਲੇਟਫਾਰਮ ਨੇ ਅੱਜ ਇਨੀਸ਼ੀਏਟਿਵ ਲਿਆ ਵਾ, ਜਾਂ ਪਹਿਲਾਂ ਇੱਕ ਮੱਤੇਵਾੜੇ ਦਾ ਹੋਇਆ ਸੀਗਾ, ਮੱਤੇਵਾੜੇ ਦਾ ਇੱਕ ਬਹੁਤ ਵੱਡਾ ਮਸਲਾ ਸੀ, ਉਹ 'ਚ ਵੀ ਸਰਦਾਰ ਅਮਰਜੀਤ ਸਿੰਘ ਬੈਂਸ ਹੋਣੀ ਤੇ ਸਾਥ ਸਾਡੀ ਜੋ ਇੱਕ ਸਟੂਡੈਂਟ ਆਰਗੇਨਾਈਜੇਸ਼ਨ ਆ, ਉਹਨੇ ਜਾ ਕੇ ਉੱਥੇ ਮਸਲਾ ਚੱਕਿਆ ਸੀਗਾ। ਤਾਂ ਇਹ ਜੋ ਇੱਥੇ ਅ, ਕਿਸੇ ਬਿਨਾਂ ਪਲੇਟਫਾਰਮ ਤੋਂ ਇਕੱਠੇ ਹੋਏ ਲੋਕ ਜਾਂ ਅਸੀਂ ਜੋ ਸੱਥ ਸਾਡੀ ਇੱਕ ਇਕੱਲੀ ਸਟੂਡੈਂਟ ਆਰਗੇਨਾਈਜੇਸ਼ਨ ਇਹੋ ਜਿਹੇ ਮਸਲੇ ਚੱਕ ਰਹੀ ਆ, ਅਕਾਲੀ ਦਲ ਜਿਹੜੀ ਇੱਕ ਸਿੱਖਾਂ ਦੀ ਇੱਕ ਸਰਮੌਰ ਅ, ਸੰਸਥਾ ਵਾ, ਇੱਕ ਇੰਸਟੀਟਿਊਸ਼ਨ ਆ, ਉਹਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਸੀਗੀ ਸਿੱਖਾਂ ਨੇ ਤੇ ਪੰਜਾਬੀਆਂ ਨੇ। ਤਾਂ ਪਿਛਲੇ ਕਿੰਨੇ ਸਮੇਂ ਤੋਂ ਚਾਹੇ ਆਰਟੀਕਲ ਤਿੰਨ ਸੌ ਸੱਤਰ ਦਾ ਇਸ਼ੂ ਸੀਗਾ, ਤੁਹਾਡੀ ਪਾਰਟੀ ਦੇ ਜੋ ਪਿਛਲੇ ਪ੍ਰੈਜ਼ੀਡੈਂਟ ਸੀਗੇ ਤੇ ਪਾਰਲੀਮੈਂਟ ਦੇ ਮੈਂਬਰ ਸੀ, ਉਹਨੇ ਸਪੋਰਟ ਕੀਤੀ ਸੀਗੀ। ਤਾਂ ਜਿਹੜੇ ਫੈਡਰਲ ਸਟਰਕਚਰ ਤੇ ਤੁਹਾਡਾ ਕੀ ਸਟੈਂਡ ਸੀਗਾ ਜਾਂ ਤੁਸੀਂ ਪਿੱਛੇ ਕੀ ਕੀਤਾ? ਤਾਂ ਜਿਹੜੇ ਆਹ ਮਸਲੇ ਆ, ਇਹ ਵੀ ਇੱਕ ਫੈਡਰਲ ਸਟਰਕਚਰ ਚੋਂ ਨਿਕਲ ਕੇ ਆਉਂਦੇ ਆ ਵੀ ਪੰਜਾਬ ਦੇ ਪਾਣੀਆਂ ਦੀ ਜੋ ਲੁੱਟ ਹੋ ਰਹੀ ਹੈ, ਜੋ ਪੋਲਿਊਸ਼ਨ ਹੋ ਰਹੀ ਆ। ਤਾਂ ਮੈਂ ਤੁਹਾਨੂੰ ਇਹੀ ਸਵਾਲ ਕਰਨਾ ਚਾਹੁੰਦਾ ਵੀ ਤੁਸੀਂ ਮਾੜਾ ਜਿਹਾ ਇੱਥੇ ਆਏ ਹੋ, ਤੁਸੀਂ ਕਾਫੀ ਜੋ ਪਿਛਲਾ ਸਿਸਟਮ ਹੈ ਉਹਦੇ ਤੇ ਅੱਜ ਬੋਲੇ, ਆਪਦੀ ਗੱਲ ਰੱਖੀ ਆ ਕਿ ਇਹ ਹੋ ਰਿਹਾ, ਉਹ ਹੋ ਰਿਹਾ, ਉਹ ਹੋ ਰਿਹਾ। ਤੁਸੀਂ ਆਪ ਉਹਦਾ ਪਾਰਟ ਰਹੇ ਹੋ, ਤੁਸੀਂ ਸਰਕਾਰਾਂ ਹੰਢਾਈਆਂ, ਤੁਸੀਂ ਲੋਕਾਂ ਦੇ ਟੈਕਸਸ ਚੋਂ ਅ, ਤਨਖਾਹਾਂ ਲਈਆਂ ਨੇ। ਤਾਂ ਮੇਰਾ ਤੁਹਾਨੂੰ ਇਹ ਸਵਾਲ ਆ ਕਿ ਬਤੌਰ ਅਕਾਲੀ ਦਲ ਦੇ ਐਕਟਿੰਗ ਪ੍ਰੈਜ਼ੀਡੈਂਟ ਇਹ ਸਿਸਟਮ ਦੇ ਤੁਸੀਂ ਲੈਜਿਸਲੇਚਰ ਦੇ ਪਾਰਟ ਰਹੇ ਹੋ, ਤੁਸੀਂ ਇਹ ਦੱਸੋ ਕਿ ਤੁਸੀਂ ਆਪਦੇ ਟੈਨਿਓਰ ਤੇ ਆਪਦੇ ਟਾਈਮ ਦੇ ਵਿੱਚ ਕੀ ਕੀਤਾ ਇਸ ਗੱਲ ਤੇ।
ਇਹ ਜਿਹੜਾ ਕੁਐਸਚਨ ਹੈ ਅਕਾਲੀ ਪਾਰਟੀ ਤੇ ਕਿਉਂ ਆਉਂਦਾ ਮੇਜਰ, ਕਿਉਂਕਿ ਅਕਾਲੀ ਪਾਰਟੀ ਰੀਜਨਲ ਪਾਰਟੀ ਹੈ ਔਰ ਇਹਦਾ ਬੇਸ ਹੀ ਹੈ ਕਿ ਅਸੀਂ ਰੀਜਨ ਦੀਆਂ ਜੋ ਮੰਗਾਂ ਉਠਾਉਣੀਆਂ ਨੇ। ਔਰ ਸਭ ਤੋਂ ਪਹਿਲਾਂ ਕੁਐਸਚਨ, ਕਿਉਂਕਿ ਤੁਹਾਡਾ ਬਹੁਤ ਲੰਬਾ ਹੈ, ਉਹਦਾ ਇਕੱਲੇ ਇਕੱਲੇ ਲਫ਼ਜ਼ ਦਾ ਨਹੀਂ, ਜੋ ਤੁਹਾਡਾ ਸਾਰ ਅੰਸ਼ ਹੈ ਉਹ ਇਹ ਹੈ ਕਿ ਇਹ ਫੈਡਰਲ ਸਿਸਟਮ ਦੇ ਮੁਤਾਬਕ ਜੇ ਠੀਕ ਇੱਥੇ ਹੁੰਦਾ ਤਾਂ ਆਹ ਮਸਲੇ ਨਾ ਪੈਦਾ ਹੁੰਦੇ। ਅਤੇ ਤੁਸੀਂ ਅਕਾਲੀ ਦਲ ਨੇ ਕੀ ਕੀਤਾ ਉਹਦੇ 'ਚ? ਕਾਕਾ ਦੇਖੋ, ਮੈਂ ਵੀ ਛੋਟਾ, ਲੇਕਿਨ ਜਦੋਂ ਆਜ਼ਾਦੀ ਆਈ, ਆਜ਼ਾਦੀ ਤੋਂ ਬਾਅਦ ਉੱਨੀ ਸੌ ਬਾਹਠ ਦੇ ਵਿੱਚ ਜਦੋਂ ਸਿੱਖਾਂ ਨੇ ਦੇਖਿਆ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ, ਜੋ ਆਜ਼ਾਦੀ ਤੋਂ ਪਹਿਲਾਂ ਵਾਅਦੇ ਸੀ ਪੂਰੇ ਨਹੀਂ ਹੋਏ, ਤਾਂ ਸਭ ਤੋਂ ਪਹਿਲਾਂ ਰੈਜੂਲੇਸ਼ਨ ਬਟਾਲੇ ਦੇ ਵਿੱਚ ਉੱਨੀ ਸੌ ਬਾਹਠ 'ਚ ਅਕਾਲੀ ਦਲ ਨੇ ਕੀਤਾ ਕਿ ਹਿੰਦੁਸਤਾਨ ਦਾ ਫੈਡਰਲ ਸਿਸਟਮ ਕਾਇਮ ਹੋਣਾ ਚਾਹੀਦਾ, ਜਿਹੜਾ ਕਿ ਬਣਿਆ ਸੀ ਦੇਸ਼ ਉਸ ਵਾਸਤੇ, ਹੋ ਗਿਆ ਯੂਨਿਟਰੀ ਟਾਈਪ। ਇਸ ਕਰਕੇ ਪਾਵਰ ਸੈਂਟਰ ਇੱਕ ਇੱਕ ਕਰਕੇ ਗ੍ਰੈਬ ਕਰ ਰਹੀ ਹੈ, ਸਾਡੇ ਮਸਲੇ ਕੋਈ ਸਟੇਟਾਂ ਦੇ ਸੁਣ ਨਹੀਂ ਰਹੀ ਔਰ ਅਸੀਂ ਜਿਹੜੇ ਘੱਟ ਗਿਣਤੀ ਹੈ ਉਹਨਾਂ ਦੀ ਗੱਲ ਕੋਈ ਸੁਣ ਨਹੀਂ ਰਹੀ।
ਇੱਕ ਕੁਐਸਚਨ ਦੂਰ
ਜੋ ਅਸੀਂ ਕੁਰਬਾਨੀਆਂ ਕੀਤੀਆਂ ਸਾਡੇ ਵੇਸਟ ਗਈਆਂ।
ਉਹ ਜਾਣਗੇ, ਕਪਿਲ ਜੀ ਉੱਧਰ ਜਾਣਗੇ, ਸਾਡੇ ਜ਼ਿਆਦਾ
ਉਸ ਤੋਂ ਬਾਅਦ ਲੜਦੇ ਲੜਦੇ ਅਖੀਰ ਆ ਗਿਆ ਉੱਨੀ ਸੌ ਇਕਹੱਤਰ।
ਜਾਂ ਇਹ ਪੁੱਛ ਲੈਂਦੀ ਫਿਰ ਕੁਐਸਚਨ ਰਹਿ ਨਾ ਜਾਵੇ, ਮੇਰਾ ਕੁਐਸਚਨ
ਉੱਨੀ ਸੌ ਇਕਹੱਤਰ 'ਚ ਫੇਰ ਅਨੰਦਪੁਰ ਸਾਹਿਬ ਬਹਿ ਕੇ ਜਿਹੜਾ ਮੇਰ ਜ਼ਿਆਦਾ ਮਸ਼ਹੂਰ ਹੋਇਆ ਅਨੰਦਪੁਰ ਦਾ ਮਤਾ, ਫਿਰ ਉਸ ਨੂੰ ਸੋਧ ਕੇ ਉੱਥੇ ਕੀਤਾ ਜੀ।
ਨਹੀਂ, ਇਹ ਕਪਿਲ ਜੀ ਜਾਣਾ ਨਹੀਂ, ਪੁੱਛ ਲਓ।
ਸਾ ਕਪੂਰ ਸਿੰਘ ਵਰਗੇ ਬੜੇ ਇੰਟੈਲੀਜੈਂਟ ਬੰਦੇ ਜੋ ਆਈ ਸੀ ਐਸ ਹਿੰਦੁਸਤਾਨ ਦਾ ਕੋਈ ਪਹਿਲਾ ਸਿੱਖ ਸੀ, ਉਹਨਾਂ ਨੇ ਉਸ 'ਚ ਬਹਿ ਕੇ ਉਹ ਮਤੇ ਪਾਸ ਕੀਤੇ।
ਕੀ ਨਾਮ ਸੀ?
ਉਹਨਾਂ ਮਤਿਆਂ ਨੂੰ ਜਦੋਂ ਅਸੀਂ ਉਹਨਾਂ 'ਤੇ ਲੜਾਈ ਕੀਤੀ, ਉੱਨੀ ਸੌ ਅਠੱਤਰ ਦੇ ਵਿੱਚ ਆ ਕੇ ਫਿਰ ਉਹ ਸੋਧਿਆ।
ਉੱਥੇ ਉਸ ਵੇਲੇ ਮਾਰਕਸੀ ਸਰਜੀਤ ਜੋ ਕਮਿਊਨਿਸਟ ਪਾਰਟੀ ਦੇ ਸੈਕਟਰੀ ਸੀ, ਉਹ ਵੀ ਬੈਠੇ ਸੀ। ਚੰਦਰ ਸ਼ੇਖਰ ਜਿਹੜਾ ਬਾਅਦ 'ਚ ਪ੍ਰਧਾਨ ਮੰਤਰੀ ਬਣਿਆ, ਉਹ ਬੈਠਾ ਸੀ। ਜਗਦੇਵ ਸੋ ਤਲਵੰਡੀ
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ। ਮੈਂ ਸਰਦਾਰ ਕਪੂਰ ਸਿੰਘ ਦੇ ਪਿੰਡ ਚੱਕ ਕਲਾਂ ਤੋਂ ਆਉਂਦਾ ਵਾਂ ਤੇ ਮੈਂ ਤੁਹਾਨੂੰ ਇਹੀ ਪੁੱਛ ਰਿਹਾ ਵਾਂ ਕਿ ਪਿੱਛੇ ਅਕਾਲੀ ਦਲ ਦਾ ਸਟੈਂਡ ਫੈਡਰਲ ਸਿਸਟਮ ਤੇ ਬੜਾ ਕਲੀਅਰ ਰਿਹਾ, ਉਹਨਾਂ ਨੇ ਉਹਦੀ ਪੂਰੀ ਲੜਾਈ ਲੜੀ ਆ। ਤੁਹਾਡੀਆਂ ਜੋ ਪਿਛਲੀਆਂ ਦੋ ਕੁ ਸਰਕਾਰਾਂ ਰਹੀਆਂ ਨੇ, ਗੱਲ ਤਾਂ ਉੱਥੇ ਆ ਕੇ ਆਉਂਦੀ ਹੈ ਕਿ ਜੋ ਸਰਕਾਰਾਂ ਦੇ ਵਿੱਚ ਜਦੋਂ ਤੁਹਾਡੇ ਕੋਲ ਇੱਕ ਲਾਅ ਮੇਕਿੰਗ ਅਥਾਰਟੀ ਸੀਗੀ, ਉਦੋਂ ਤੁਸੀਂ ਕੀ ਲੈਜਿਸਲੇਚਰ ਲੈ ਕੇ, ਕੀ ਐਕਟ ਲੈ ਕੇ ਆਏ ਵੀ ਜਿਹੜੇ ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਜਾਂ ਜੋ ਉਹਦੇ ਵਿੱਚ ਹੋ ਰਹੀ ਪੋਲਿਊਸ਼ਨ ਨੂੰ ਰੋਕਣ ਦਾ?
ਬੁੱਢਾ ਬੁੱਢਾ ਨਾਲਾ ਕਾਕਾ, ਉਹਦੇ 'ਚ ਇੱਕ ਇੱਕ ਪੁਆਇੰਟ ਹੈ, ਲੇਕਿਨ ਮੇਜਰ ਤਾਂ ਤੁਸੀਂ ਸਟੇਟ 'ਤੇ ਗੱਲ ਕਰ ਰਹੇ ਹੋ, ਸਟੇਟ ਵਾਸਤੇ ਕੀ ਕੀਤਾ। ਸਟੇਟ ਵਾਸਤੇ ਬਜਾਏ ਡਿਵੈਲਪਮੈਂਟ ਆਹ ਹੋ ਗਿਆ ਹੋ ਗਿਆ, ਮੈਂ ਕਿਸੇ ਪਾਸੇ ਨਹੀਂ ਜਾਣਾ ਚਾਹੁੰਦਾ। ਪੁਆਇੰਟ ਸਾਰਾ ਹੀ ਇਹ ਹੈ ਕਿ ਠੀਕ ਹੈ, ਜਿਸ ਵੇਲੇ ਅਸੀਂ ਉੱਨੀ ਸੌ ਬਿਆਸੀ ਦੇ ਵਿੱਚ ਇਹ ਮੋਰਚਾ ਸ਼ੁਰੂ ਕੀਤਾ ਆਲ ਪਾਰਟੀ, ਜਿਸ ਵੇਲੇ ਇੰਦਰਾ ਗਾਂਧੀ ਨੇ ਨਹਿਰ ਦਾ ਟੱਕ ਲਾਇਆ, ਉਸ ਵੇਲੇ ਅਸੀਂ ਪਟਿਆਲੇ ਤੋਂ ਮੋਰਚਾ ਸ਼ੁਰੂ ਕੀਤਾ। ਉਹ ਆਲ ਪਾਰਟੀ ਸੀ ਵਿਦਆਊਟ ਕਾਂਗਰਸ, ਇਕੱਲੀ ਕਾਂਗਰਸ ਬਾਹਰ ਸੀ, ਬਾਕੀ ਉਸ ਵੇਲੇ ਕਮਿਊਨਿਸਟ ਪਾਰਟੀਆਂ ਦੋਨੇ ਹੁੰਦੀਆਂ ਸੀ, ਜਨਸੰਘ ਹੁੰਦੀ ਸੀ ਉਦੋਂ, ਇਹ ਨਹੀਂ ਸੀ ਬੀਜੇਪੀ ਬਣੀ। ਇਹ ਸਾਰੀਆਂ ਪਾਰਟੀਆਂ ਨਾਲ ਅਕਾਲੀ ਦਲ ਉਹਦੀ ਅਗਵਾਈ ਕਰਦਾ ਸੀ। ਇੱਕ ਮਹੀਨਾ ਸਾਡਾ ਮੋਰਚਾ ਪਟਿਆਲੇ ਤੋਂ ਚੱਲਿਆ। ਪਹਿਲੀ ਗ੍ਰਿਫਤਾਰੀ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਹਜ਼ਾਰ ਬੰਦੇ ਨਾਲ ਦਿੱਤੀ, ਜਦੋਂ ਕਿ ਇੰਦਰਾ ਗਾਂਧੀ ਟੱਕ ਲਿਆਉਣ ਆਈ ਸੀ। ਕਾਂਗਰਸ ਇਕੱਲੀ ਨਾਲ ਖੜ੍ਹੀ ਸੀ, ਬਾਕੀ ਪਾਰਟੀਆਂ ਵਿਰੋਧ ਕਰਦੀਆਂ ਸੀ। ਉੱਥੋਂ ਲੜਾਈ ਹੁੰਦੀ ਹੁੰਦੀ ਉਸ ਮੋਰਚੇ ਨੂੰ ਬਦਲ ਕੇ ਕਿਸ ਤਰੀਕੇ ਨਾਲ ਕਿਵੇਂ ਗਿਆ, ਇਹ ਲੰਮੀਆਂ ਬਹਿਸਾਂ ਨੇ, ਲੇਕਿਨ ਅੰਮ੍ਰਿਤਸਰ ਚਲਿਆ ਗਿਆ। ਉਹਦਾ ਨਾਂ ਧਰਮਯੁੱਧ ਮੋਰਚਾ ਰੱਖਿਆ ਗਿਆ। ਧਰਮਯੁੱਧ ਕਿਉਂ ਰੱਖਿਆ ਗਿਆ? ਕਿ ਉਹਦੇ 'ਚ ਇਕੱਲਾ ਪਾਣੀ ਨਹੀਂ, ਉਹਦੇ ਸਾਰੀਆਂ ਮੰਗਾਂ ਐਡ ਕਰ ਲਈਆਂ ਗਈਆਂ ਜਿਹੜੇ ਹੋਰ ਵੀ ਪੰਜਾਬ ਨਾਲ ਧੱਕੇ ਹੁੰਦੇ ਸੀ, ਜਿਹੜੇ ਕਿ ਤੁਸੀਂ ਵਾਰੀ ਵਾਰੀ ਤਕਰੀਬਨ ਸਾਰਿਆਂ ਨੇ ਅੱਡ ਅੱਡ ਪੁਆਇੰਟ ਰੇਜ਼ ਕੀਤੇ ਨੇ। ਉਹ ਸਾਰਿਆਂ 'ਤੇ ਜਦੋਂ ਮੋਰਚਾ ਸ਼ੁਰੂ ਕੀਤਾ ਤਾਂ ਬਾਕੀ ਪਾਰਟੀਆਂ ਇਸ ਕਰਕੇ ਕਿ ਤੁਸੀਂ ਧਰਮ ਯੁੱਧ ਨਾਂ ਰੱਖ ਲਿਆ, ਉਹ ਤਾਂ ਹਟ ਗਈਆਂ। ਅਸੀਂ ਇਕੱਲਿਆਂ ਨੇ ਲੜਾਈ ਸ਼ੁਰੂ ਕੀਤੀ। ਪੰਜਾਬ ਦੇ ਲੋਕਾਂ ਨੇ ਬੜਾ ਸਾਥ ਦਿੱਤਾ, ਮੋਰਚਾ ਬੜਾ ਕਾਮਯਾਬ ਹੋਇਆ। ਉਹਦੇ 'ਚ ਵਾਰ-ਵਾਰ ਦਿੱਲੀ ਗੱਲਾਂ ਬਾਤਾਂ ਵੀ ਹੁੰਦੀਆਂ ਰਹੀਆਂ। ਜਦੋਂ ਗੱਲ ਮੰਨ ਲੈਂਦੇ, ਆਖਰ 'ਤੇ ਜਾ ਕੇ ਇੰਦਰਾ ਗਾਂਧੀ ਮੁੱਕਰ ਜਾਂਦੀ ਕਿ ਨਹੀਂ, ਪਹਿਲਾਂ ਕਹਿੰਦੇ ਕਿ ਠੀਕ ਹੈ, ਬਾਅਦ 'ਚ ਮੁੱਕਰ ਜਾਂਦੀ। ਉਸ ਤੋਂ ਬਾਅਦ ਅਖੀਰ ਕੀ ਹੋਇਆ ਕਿ ਜਦੋਂ ਲੋਕ ਸਾਰੇ ਉੱਠ ਖੜ੍ਹੇ, ਉਹਦੇ 'ਚ ਲਿਆਂਦੀ ਵਾਇਲੈਂਸ। ਉਹ ਜਿਹੜੀ ਵਾਇਲੈਂਸ ਲਿਆਂਦੀ, ਉਹਦੇ ਨਾਲ ਖਾਲਸਾ ਨਾਲ ਜੋੜਤਾ ਸਾਨੂੰ। ਖਾਲਸਾ ਨਾਲ ਜੋੜ ਕੇ ਜੋ ਆਈਸੋਲੇਸ਼ਨ ਹੋਈ, ਜਿਹਦੇ ਨਾਲ ਆਪਣੀ ਤਬਾਹੀ ਹੋਈ, ਉਸ ਤਬਾਹੀ ਤੋਂ ਬਾਅਦ ਅਕਾਲੀ ਦਲ ਦਾ ਨਹੀਂ ਨੁਕਸਾਨ, ਪੰਜਾਬ ਦਾ ਅਤੇ ਸਿੱਖਾਂ ਦਾ ਸਾਰਿਆਂ ਦਾ ਹੋਇਆ। ਉਸ ਤੋਂ ਬਾਅਦ ਅਸੀਂ ਤਾਂ ਆਈਸੋਲੇਸ਼ਨ 'ਚ ਆ ਗਏ। ਹਾਲਾਤ ਇਹ ਹੋ ਗਿਆ ਕਿ ਕਿਤੇ ਸਿੱਖ ਜਾਂਦਾ ਸੀ, ਉਸ ਦੀ ਨਾ ਦਾੜ੍ਹੀ ਨਾ ਪੱਗ, ਕੁਛ ਨਹੀਂ ਛੱਡਿਆ ਜਾਂਦਾ ਸੀ। ਤਾਂ ਉਸ ਤੋਂ ਬਾਅਦ ਹਾਲਾਤ ਪੈਦਾ ਹੋਏ ਕਿ ਜਦੋਂ ਇੰਦਰਾ ਗਾਂਧੀ ਬਦਲੀ ਕਾਂ ਆਈ ਬੀਜੇਪੀ, ਤਾਂ ਸਾਡੇ ਕੋਲੇ ਕੋਈ ਚਾਰਾ ਨਹੀਂ ਸੀ ਕਿ ਅਸੀਂ ਜੇ ਸਿੱਖ ਕੌਮ ਨੂੰ ਬਚਾਉਣਾ ਹੈ, ਅਸੀਂ ਘੱਟ ਗਿਣਤੀ ਹਾਂ, ਤਾਂ ਸਾਨੂੰ ਕਿਸੇ ਸੈਂਟਰ ਦੀ ਪਾਰਟੀ ਨਾਲ ਸਮਝੌਤਾ ਕਰਨਾ ਪਏਗਾ। ਤਾਂ ਬੀਜੇਪੀ ਹਿੰਦੁਸਤਾਨ 'ਚ ਵੱਡਿਆ ਵੱਡਾ, ਕਿਉਂਕਿ ਹਿੰਦੂਇਜ਼ਮ ਹੈ ਹਿੰਦੁਸਤਾਨ ਦੇ ਵਿੱਚ ਬਹੁਤਾ, ਇਹਦੇ ਨਾਲ ਸਮਝੌਤਾ ਉਸ ਹਾਲਾਤ 'ਚ ਕੀਤਾ। ਲੇਕਿਨ ਵਾਜਪਾਈ ਸਾਹਿਬ ਤੱਕ ਉਹ ਸਮਝੌਤਾ ਠੀਕ ਨਿਭਿਆ, ਉਹਦੇ 'ਚ ਬਹੁਤ ਗੱਲਾਂ ਮੰਨੀਆਂ ਗਈਆਂ। ਔਰ ਮੇਜਰ ਗੱਲ ਉਸ 'ਚ ਇਹ ਮੰਨੀ ਗਈ ਕਿ ਜਿਹੜਾ ਸਾਡਾ ਪਹਿਲਾ ਮਤਾ ਆਉਂਦਾ ਸੀ, ਉਹ 'ਤੇ ਇੱਕ ਵੈਂਕਟ ਚਾਲੀਆ ਕਮਿਸ਼ਨ ਬਣਿਆ। ਉਸ ਵੈਂਕਟ ਚਾਲੀਆ ਕਮਿਸ਼ਨ ਤੋਂ ਬਾਅਦ ਰਣਜੀਤ ਸਿੰਘ ਸਰਕਾਰੀਆ ਕਮਿਸ਼ਨ ਬਣਿਆ, ਜਿਹਨੇ ਸਭ ਤੋਂ ਪਹਿਲਾਂ ਹਿੰਦੁਸਤਾਨ 'ਚ ਗਵਰਨਰੀ ਰਾਜ ਲੱਗਣੋਂ ਹਟਾਏ। ਹੋਰ ਵੀ ਉਸ ਗੱਲਾਂ ਸੀ, ਲੇਕਿਨ ਬਾਕੀ ਬਾਕੀ ਇੰਪਲੀਮੈਂਟ ਨਹੀਂ ਹੋਈਆਂ। ਉਸ ਤੋਂ ਬਾਅਦ ਹਿੰਦੁਸਤਾਨ 'ਚ ਗਵਰਨਰੀ ਰਾਜ ਨਹੀਂ ਲੱਗ ਰਿਹਾ, ਇਹ ਦੇਖ ਲਓ ਕਿਤੇ ਤੁਹਾਡੇ ਨੋਟਸ ਹੋਣਾ। ਲੇਕਿਨ ਉਹ ਜੋ ਅਸੀਂ ਲੜਾਈ ਲੜਦੇ ਸੀ, ਅਸੀਂ ਇਕੱਲੇ ਆਈਸੋਲੇਟ ਹੋ ਗਏ। ਅੱਜ ਜਿਵੇਂ ਅਸੀਂ ਸਾਰੇ ਬੈਠੇ ਆ, ਮੈਂ ਕਿਉਂ ਆਖਿਆ ਕਿ ਕਿਸ ਤੇ ਕੋਈ ਉਹ ਨਾ ਕਰੋ, ਨਹੀਂ ਤੁਹਾਡਾ ਇਸ਼ੂ ਇੱਥੇ ਹੀ ਰਹਿ ਜਾਏਗਾ, ਅਗਾਹਾਂ ਇਸ਼ੂ ਨੇ ਜਾਣਾ ਨਹੀਂ। ਇਹ ਤਾਂ ਇੱਕ ਇਸ਼ੂ ਇਕੱਲਾ ਬੁੱਢੇ ਨਾਲ ਦਾ, ਪੰਜਾਬ ਦੇ ਕਾਲੀ ਪਾਣੀ ਦਾ ਨਾ, ਸਾਰਾ ਹੀ ਪੰਜਾਬ ਹੋ ਗਿਆ, ਤੁਸੀਂ ਬੁੱਢਾ ਨਾਲ ਦਾ ਨਾਂ ਲਿਆ। ਲੇਕਿਨ ਇਸ਼ੂ ਤਾਂ ਆਪਣੇ ਬਹੁਤ ਵੱਡੇ ਵੱਡੇ ਨੇ ਇਸ ਤੋਂ ਜ਼ਿਆਦਾ। ਜਿਹੜਾ ਮਾਨ ਸਾਹਿਬ ਨੇ ਬੋਲਿਆ, ਇਹਨਾਂ ਨੇ ਥੋੜ੍ਹਾ ਜ਼ਿਆਦਾ ਸਖਤ ਬੋਲ ਜਾਂਦੇ ਨੇ, ਇਹਨਾਂ ਦਾ ਜੋ ਹੈ ਠੀਕ ਆ ਆਪਣੇ ਆਪ 'ਚ ਹੈ, ਲੇਕਿਨ ਸਾਨੂੰ ਅਕਾਲੀ ਦਲ ਨੂੰ ਵਿਦਇਨ ਲਿਮਟ ਰਹਿ ਕੇ ਗੱਲ ਕਰਨੀ ਪੈਂਦੀ ਹੈ। ਅਸੀਂ ਸਾਡੀ ਜ਼ਿੰਮੇਵਾਰੀ ਦੋਨੇ ਪਾਸੇ ਹੀ ਹੈ, ਜਿਵੇਂ ਜਰਨੈਲ ਨੇ ਫੌਜ ਵੀ ਬਚਾਉਣੀ ਹੈ, ਜੰਗ ਵੀ ਜਿੱਤਣੀ ਹੈ। ਸਾਡੀ ਜ਼ਿੰਮੇਵਾਰੀ ਹੈ ਕਿ ਹਿੰਦੁਸਤਾਨ 'ਚ ਨਹੀਂ, ਸਾਰੇ ਹਿੰਦੁਸਤਾਨ ਸਿੱਖ ਵੱਸਦਾ ਹੈ। ਅਭੀ ਮੇਰੀ ਪੂਰੀ ਸੁਣ ਲਓ, ਪੂਰੀ ਬਾਤ ਸਵਾਲ ਕਰੋ, ਮੈਂ ਜਵਾਬ ਜੋ ਜਵਾਬ ਦਿਓਗੇ ਮੈਂ ਸਾਰੇ ਦੇਵਾਂ, ਕੋਈ ਤੁਸੀਂ ਬਹਿ ਨਾ ਕਰੋ, ਮੈਂ ਕਿਧਰੇ ਨਾ ਕਿਧਰੇ ਜਾਣਾ ਨਾ।
ਧੰਨਵਾਦ। ਥੋੜਾ ਲੰਬਾ ਹੋ ਗਿਆ ਮੈਨੂੰ ਲੱਗਦਾ ਕਿ ਸਵਾਲ ਦਾ। ਬਾਕੀ ਵੀ ਕੋਈ ਸਵਾਲ ਹੈ?
ਇੱਕ ਮਿੰਟ, ਇੱਕ ਮਿੰਟ ਮੈਨੂੰ ਕਰ ਲੈਣ, ਬੜੀ ਵੱਡੀ ਕਾਕਾ ਵੱਡੀ ਗੱਲ ਹੈ ਇਹਨੇ ਕੀਤੀ ਹੈ, ਇਹਨੂੰ ਪੂਰਾ ਹੋਣਾ।
Sure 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 kindly please.
ਸਾਡੀ ਜ਼ਿੰਮੇਵਾਰੀ ਸਿੱਖਾਂ ਨੂੰ ਵੀ ਹਿੰਦੁਸਤਾਨ 'ਚ ਬਚਾਉਣਾ। ਸਿੱਖ ਆਪਾਂ ਇਕੱਲੇ ਇੱਥੇ ਨਹੀਂ ਬੈਠੇ ਕਿ ਅਸੀਂ ਮਰਵਾ ਦਈਏ ਦੋਨੋਂ ਪਾਸੇ ਤੇ ਆਪ ਭੱਜ ਜਾਈਏ। ਸਾਡੀ ਜ਼ਿੰਮੇਵਾਰੀ ਦੋਨੋਂ ਪਾਸੇ ਹੈ। ਇਸ ਕਰਕੇ ਕਈ ਵਾਰੀ ਸਾਨੂੰ ਉਹਨਾਂ ਗੱਲਾਂ 'ਚ ਚੁੱਪ ਕਰਨਾ ਪੈਂਦਾ। ਇਹ ਜਦੋਂ ਬੀਜੇਪੀ ਨਾਲ ਸਾਡੇ ਹਾਲਾਤ ਇਹ ਹੋ ਗਏ ਕਿ ਇੱਥੇ ਕਿਸਾਨੀ ਦੇ ਮਸਲੇ ਉਲਝ ਗਏ, ਬਾਕੀ ਸਾਡੇ ਇੱਕ ਇੱਕ ਕਰਕੇ ਦੂਸਰੇ ਪਾਸੇ ਉਲਝ ਗਏ, ਤਾਂ ਅਸੀਂ ਉਸ ਤੋਂ ਬਾਅਦ ਹੁਣ ਤੁਹਾਨੂੰ ਮੈਂ ਇਕੱਲਾ ਤਾਂ ਕੁਛ ਕਰ ਨਹੀਂ ਸਕਦਾ। ਅੱਜ ਮੇਰੇ ਕੋਲ ਠੀਕ ਹੈ ਵਰਕਿੰਗ ਪ੍ਰੈਜ਼ੀਡੈਂਟ ਮੈਂ ਹਾਂਗਾ, ਲੇਕਿਨ ਮੈਂ ਇੱਕ ਮੈਂਬਰ ਹਾਂ ਪਾਰਟੀ ਦਾ, ਭਾਵੇਂ ਮੈਂ ਸੀਨੀਅਰ ਮੈਂਬਰ ਹਾਂ, ਲੇਕਿਨ ਜੇ ਤਾਂ ਮੈਂ ਬਾਹਰ ਬੋਲਾਂਗਾ ਬਗਾਵਤ ਹੈ, ਅੰਦਰ ਮੈਂ ਕੀ ਕਹਿਣਾ ਇਹ ਜਾਂ ਮੈਨੂੰ ਪਤਾ ਜਾਂ ਮੇਰੀ ਪਾਰਟੀ ਨੂੰ ਪਤਾ। ਕਿਸ ਸਭ ਤੋਂ ਪਹਿਲਾਂ ਕਿਹੜੀ ਗੱਲ ਕਿ ਅੱਜ ਤੋਂ ਛੇ ਬੈਠੇ ਨੇ ਸਰੀਨ ਸਾਹਿਬ ਹੋਰੀ, ਛੇ ਸਾਲ ਪਹਿਲਾਂ ਮੈਂ ਕਿਹਾ ਸੀ ਕਿ ਹੁਣ ਇਹਨਾਂ ਨਾਲ ਸਮਝੌਤਾ ਤੋੜ ਦਿਓ ਬੀਜੇਪੀ ਨਾਲ, ਹੁਣ ਆਪਣੀ ਨਿਭਣੀ ਨਹੀਂ। ਪਹਿਲਾਂ ਬੀਜੇਪੀ ਸੀ ਆਪਾਂ ਨੂੰ ਸਪੋਰਟ ਕਰਦੇ, ਹੁਣ ਬੀਜੇਪੀ ਆਪਾਂ ਨੂੰ ਖਾਣ ਲੱਗ ਗਈ ਹੈ। ਆਪਾਂ ਲੋਕ ਮੰਗਾਂ ਉਠਾਉਣੀਆਂ ਨੇ ਪੰਜਾਬ ਦੇ ਲੋਕਾਂ ਦੀਆਂ, ਆਪਣੀਆਂ ਵੱਖਰੀਆਂ ਮੰਗਾਂ ਨੇ, ਮਿਨੋਰਟੀ ਦੀਆਂ ਨੇ, ਆਪਣੀ ਨਿਭਣੀ ਨਹੀਂ। ਲੇਕਿਨ ਚਲੋ ਚੱਲੀ ਗਈ, ਅਖੀਰ ਆ ਕੇ ਕਿਸਾਨੀ ਮਸਲੇ 'ਤੇ ਜਦੋਂ ਅਖੀਰ ਕੰਧ ਨਾਲ ਲੱਗ ਗਏ, ਸਾਡੀਆਂ ਚਾਰ ਪੰਜ ਮੀਟਿੰਗਾਂ ਹੋਈਆਂ, ਮੀਟਿੰਗਾਂ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਇੱਕ ਲੈਟਰ ਦਿੱਤਾ। ਅੱਜ ਉਸ ਲੈਟਰ ਤੱਕ ਆਪਾਂ ਇਹਦੀ ਲੜਾਈ ਲੜ ਲਈ, ਉੱਥੇ ਵੀ ਨਹੀਂ ਪਹੁੰਚੇ, ਉਹ ਲੈਟਰ ਜੇ ਪਬਲਿਕ ਦੇ ਵਿੱਚ ਹੈਗਾ। ਇਸ ਕਰਕੇ ਆਪਣੇ ਵੱਲੋਂ ਯਤਨ ਅਸੀਂ ਸਾਰੇ ਕੀਤੇ, ਲੇਕਿਨ ਹਾਲਾਤ ਇਹ ਹੈ, ਮੈਂ ਕਾਕਾ ਤੁਹਾਨੂੰ ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਤੁਹਾਨੂੰ ਮਨਵਾ ਲਾਂਗਾ, ਲੇਕਿਨ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਕਿ ਬਦਕਿਸਮਤੀ ਹੈ ਕਿ ਅਸੀਂ ਜਿੱਥੇ ਸਾਡੇ ਮਗਰ ਲੋਕ ਪਏ ਨੇ ਕਿ ਬਹਾਦਰ ਕਮਿਊਨਿਟੀ ਹੈ। ਹੁਣ ਮੈਂ ਥੋੜ੍ਹੀ ਜਿਹੀ ਗੱਲ ਅੱਗੇ ਕੌੜੀ ਕਹਿਣੀ ਚਾਹੁੰਦਾ ਜੋ ਮਾਨ ਸਾਹਿਬ ਨੇ ਕਹੀ ਹੈ, ਸਾਡੇ 'ਤੇ ਇਤਵਾਰ ਹੀ ਨਹੀਂ ਹੋ ਰਿਹਾ, ਪ੍ਰੈਸ ਜਾਏਗੀ, ਇਤਵਾਰ ਨਹੀਂ ਹੋ ਰਿਹਾ ਸੰਨ ਸੰਤਾਲੀ ਤੋਂ ਬਾਅਦ। ਬਦਕਿਸਮਤੀ ਅਸੀਂ ਇੱਕ ਦੂਜੇ ਨਾਲ ਲੜੀ ਜਾਂਦੇ ਹਾਂ। ਮੰਗ ਸਾਡੀ ਇੱਕ ਹੈ, ਲੜਾਈ ਅਸੀਂ ਸੌ ਬੰਦੇ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗੇ ਹੋਏ ਹਾਂ। ਉਧਰ ਹਿੰਦੁਸਤਾਨ ਪਹਿਲੀ ਜਿਹੜੀ ਹੈਗੀ ਗੱਲ ਸੰਤਾਲੀ 'ਚ ਆਏ ਉੱਜੜ ਕੇ ਦੇਸ਼ ਵਾਸਤੇ ਸਭ ਤੋਂ ਵੱਡੀ ਕੁਰਬਾਨੀ, ਸਾਡੀਆਂ ਜ਼ਮੀਨਾਂ 'ਤੇ ਕੱਟ ਲੱਗੇ। ਸਾਨੂੰ ਇਹ ਆਖਿਆ ਗਿਆ ਕਿ ਲੋਕ ਅੱਤਵਾਦੀ ਨੇ।
ਬਹੁਤ ਸਾਡੇ ਨਾਲ ਉਹ ਤੋਂ ਵਿਤਕਰਾ ਹੋਣ ਲੱਗਿਆ, ਲੇਕਿਨ ਬਦਕਿਸਮਤੀ ਆ, ਜਾਈਏ ਕਿੱਧਰ? ਕਿਹੜਾ ਮੁਲਕ ਹੈ ਆਪਣਾ, ਕਿੱਥੇ ਜਾਵਾਂਗੇ? ਇਹ ਸਾਡੀ ਧਰਤੀ ਹੈ, ਇੱਥੇ ਸਾਡੇ ਗੁਰੂ ਜੰਮੇ, ਇੱਥੇ ਸਾਡੇ ਪੰਜ ਪਿਆਰੇ, ਸਾਡੀਆਂ ਸ਼ਹੀਦੀਆਂ। ਲੈਣਾ ਇੱਥੋਂ ਹੀ ਹੈ, ਲੇਕਿਨ ਮਿਲੂਗਾ ਤਾਂ ਜੇ ਸਾਰਿਆਂ ਦੀ ਆਵਾਜ਼ ਇੱਕ ਹੋਏਗੀ। ਜਿਵੇਂ ਮੈਂ ਅੱਜ ਕਹਿੰਦਾ ਕਿ ਇੱਕ ਆਵਾਜ਼ ਕਰੋ ਜੇ ਇਹਨੂੰ ਹੱਲ ਕਰਨਾ। ਜੇ ਐ ਪਾਰਟੀਆਂ ਦੀ ਬੋਲੀ ਬੋਲ ਕੇ ਚਲੇ ਜਾਓਗੇ, ਇੱਕ ਦੂਜੇ ਨੂੰ ਨਿੰਦ ਕੇ ਚਲੇ ਜਾਓਗੇ, ਫੇਲ ਹੋ ਜਾਓਗੇ। ਕਿਹਾ ਨਾ, ਮੈਂ ਕਹਿਣਾ, ਮੈਂ ਗੰਗਾ ਕਮੇਟੀ ਦਾ ਮੈਂਬਰ ਰਿਹਾ, ਪੱਚੀ ਸਾਲ ਤਾਂ ਦਿੱਲੀ ਨੂੰ ਲੱਗਿਆ ਨੂੰ ਹੋ ਗਏ, ਗੰਗਾ ਨਹੀਂ ਸਾਫ਼ ਹੋਈ। ਸਭ ਤੋਂ ਪਵਿੱਤਰ ਤਾਂ ਇਹੀ ਮੰਨਦੇ ਨਾ ਹਿੰਦੂ, ਗੰਗਾ ਨਹੀਂ ਸਾਫ਼ ਹੋਈ, ਪੱਚੀ ਸਾਲ ਹੋ ਗਏ, ਤਕਰੀਬਨ ਤੀਹ ਹਜ਼ਾਰ ਕਰੋੜ ਰੁਪਇਆ ਖਰਚ ਹੋ ਚੁੱਕੇ। ਇਹੀ ਚੀਜ਼ ਸਾਰੇ ਸੂਬਿਆਂ ਨਾਲ ਹੋ ਰਹੀ ਹੈ। ਇਹ ਇਕੱਲੇ ਇੱਥੇ ਨਹੀਂ, ਹਿੰਦੁਸਤਾਨ ਦੇ ਮੈਂ ਤਾਂ ਸਾਰੇ ਦਰਿਆ ਦੇਖਿਆ, ਮੈਂ ਇਸ ਕਮੇਟੀ ਦਾ ਮੈਂਬਰ ਰਿਹਾ ਵਾਟਰ ਸੋਰਸ ਦਾ। ਸਾਰੇ ਹਿੰਦੁਸਤਾਨ ਪੋਲਿਊਟ ਨੇ, ਕੋਈ ਸਮੁੰਦਰ ਦੇ ਕਿਨਾਰੇ ਪੋਲਿਊਟ ਹੋ ਗਏ ਨੇ, ਇਹ ਇਕੱਲਾ ਥਾਂ ਨਹੀਂ ਬਚਿਆ। ਇਹੋ ਜਿਹੇ ਥਾਂ ਨੇ ਹਿੰਦੁਸਤਾਨ 'ਚ, ਜੇ ਉਹਨਾਂ ਨੂੰ ਸਾਫ਼ ਕਰ ਦੇਣ ਨਾ, ਇਕੱਲਾ ਬਾਹਰੋਂ ਟੂਰਿਜ਼ਮ ਨਾਲ ਹੀ ਸਾਡਾ ਦੇਸ਼ ਤਰੱਕੀ ਕਰ ਸਕਦਾ। ਮਸਲੇ ਕਾਕਾ ਬਹੁਤ ਜ਼ਿਆਦੇ ਨੇ, ਆਪਾਂ ਇੱਕ ਮਿਨੋਰਟੀ 'ਚ ਆ, ਮਿਨੋਰਟੀ 'ਚ ਲਿਮਟ 'ਚ ਰਹਿਣਾ ਪੈਂਦਾ। ਅੱਜ ਮੈਂ ਤੁਸੀਂ ਗੱਲ ਕੌੜੀ ਕਹਾਤੀ, ਪਬਲਿਕ ਸ਼ਾਇਦ ਪ੍ਰੈਸ 'ਚ ਨਾ ਚਲੀ ਜਾਵੇ, ਲੇਕਿਨ ਮੈਂ ਕਹਿਣਾ, ਮੈਂ ਉੱਪਰਲੀ ਕਹਿਣਾ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ, ਲੇਕਿਨ ਵਿਤਕਰੇ ਹੋਣ ਦੇ ਕਾਰਨ ਅਸੀਂ ਖੁਦ ਹਾਂ, ਅਸੀਂ ਸੌ ਬੋਲੀਆਂ ਬੋਲੀ ਜਾਂਦੇ ਹਾਂ।
ਨਹੀਂ, ਸਾਂਝ ਆ ਤੁਹਾਡੀ ਸਾਂਝ, ਵਿਤਕਰੇ ਹੋਏ ਨੇ, ਤੁਹਾਡੇ ਸਾਂਝਾਂ ਬਹੁਤ ਕੀਤੀਆਂ ਨੇ ਜੀ।
ਸੋ ਸਾ ਤੁਸੀਂ ਕਹਿ ਲਓ ਸਾਂਝਾ, ਸਾਂਝਾ ਕਿਸੇ ਹਾਲਾਤ ਮੁਤਾਬਕ ਕੀਤੀਆਂ ਨੇ। ਮੈਂ ਖੁਦ ਕਹਿਣਾ ਕਿ ਸਾਂਝਾ ਕੀਤੀਆਂ, ਉਹ ਹਾਲਾਤ ਸੀ, ਆਈਸੋਲੇਸ਼ਨ ਸੀ। ਜਿਸ ਵੇਲੇ ਆਈਸੋਲੇਸ਼ਨ ਸੀ, ਤੁਸੀਂ ਬਚਾਉਣਾ ਨਹੀਂ ਕਿ ਸਾਰਿਆਂ ਨੇ ਤੁਸੀਂ ਮਰੀ ਜਾਣਾ। ਮੈਂ ਜਦੋਂ ਆਸਮਾ ਤੋੜਤੀ ਹੈ, ਮੈਂ ਇਹੀ ਕਹਿਣਾ ਕਿ ਕਾਕਾ ਬੋਲਣਾ ਸੌਖਾ ਹੈ, ਨਿਭਾਉਣਾ ਅੱਗੇ ਲੀਡਰਸ਼ਿਪ ਬਹੁਤ ਔਖੀ ਹੈ।
ਨਹੀਂ, ਦੇਖੋ ਜੀ, ਤੁਸੀਂ ਸਾਡੇ ਸਤਿਕਾਰਯੋਗ ਹੋ।
ਧੰਨਵਾਦ। Cross cross no more cross questioning, ਸਮੇਂ ਦਾ ਇਸ਼ੂ ਹੈ ਥੋੜਾ।
ਸੋ ਮੈਂ ਮੈਂ ਨਹੀਂ, ਕੋਈ ਨਹੀਂ, ਕੋਈ ਕੋਈ ਨਹੀਂ, ਸਿਰਫ ਮੈਂ ਹੀ ਕਹਿਣਾ ਕਿ ਗੱਲਾਂ ਮੈਨੂੰ ਜਵਾਬ ਦੇਣਾ ਚਾਹੀਦਾ ਸੀ। ਮੈਂ ਫੇਰ ਕਹਿਣਾ ਤੁਹਾਡੇ ਸਾਰੇ ਤੁਹਾਡੇ ਸਾਰਿਆਂ 'ਚ ਕਹਿਣਾ ਤੁਹਾਡੇ ਸਾਰਿਆਂ 'ਚ ਕਹਿਣਾ ਕਿ ਮਾਨ ਸਾਹਿਬ ਕਹਿ ਜਾਂਦੇ ਆ, ਇਹਨਾਂ ਤਾਂ ਚੱਲ ਜਾਂਦੀ ਹੈ, ਲੈ ਸਾਨੂੰ ਤੜਕੇ ਨਾਅਰਾ ਲਾ ਦੇਣ ਦੇ, ਤੜਕੇ ਸਾਰੇ ਅੰਦਰ ਬੈਠੇ ਹੋਵਾਂਗੇ।
ਜਵਾਬ ਸਵਾਲ ਤਾਂ ਇਹ ਸੀਗਾ ਜੀ ਸਰਕਾਰ।
ਸਮਝ ਗਏ ਹਾਲਾਤ? ਮੈਂ ਵੀ ਮੈਂ ਵੀ ਕਹਿਣਾ ਜੋ ਇਹ ਕਹਿੰਦੇ ਨੇ, ਮੈਂ ਖਿਲਾਫ ਨਹੀਂ, ਲੇਕਿਨ ਨਹੀਂ, ਜੇ ਅਸੀਂ ਇੱਥੇ ਜਿਉਣਾ ਜਾਵਾਂ, ਜਾਓ ਕਿੱਧਰ ਦੱਸੋ? ਦੇਸ਼ ਕਿਹੜਾ ਤੁਹਾਡਾ? ਇਹ ਦੁਨੀਆ ਤੇ ਇਹੀ ਦੇਸ਼ ਹੈ। ਅੱਜ ਬਾਹਰ ਵੀ ਤੁਹਾਡੇ ਖਿਲਾਫ ਨਫ਼ਰਤ ਹੋ ਗਈ ਹੈ, ਜਿੱਥੇ ਤੁਹਾਡੀ ਕੇਸ ਦਾੜੀ ਦੇਖਦੇ ਗੋਲੀ ਮਾਰਦੇ ਹੈ। ਅੱਜ ਨਾ ਅਮਰੀਕਾ, ਨਾ ਕੈਨੇਡਾ, ਨਾ ਆਸਟ੍ਰੇਲੀਆ, ਸਾਰੇ ਤੁਹਾਡੇ ਦੇਸ਼ ਤੁਹਾਨੂੰ ਕੱਢਣ ਨੂੰ ਤਿਆਰ ਬੈਠੇ ਹੈ।
ਨਹੀਂ, ਪਰ ਅਸੀਂ ਹੁਣ ਉਮੀਦ
ਇੱਥੇ ਹੀ ਤਕੜੇ ਹੋਈਏ, ਇੱਥੇ ਤਕੜੇ ਹੋ ਕੇ ਆਪਾਂ ਇਕੱਠੇ ਹੋ ਕੇ ਲੜਾਈ ਲੜੀਏ।
ਆ
ਇਹ ਪੰਜਾਬੀ ਸਿੱਖ, ਪੰਜਾਬੀਅਤ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਅਸਲਾ ਹੈ।
ਨਹੀਂ ਨਹੀਂ, ਬਿਲਕੁਲ।